ਮਾਰੂ ਮਹਿਲਾ ਪਹਿਲਾ। ਹਰ ਧਨ ਸੰਚੋ ਰੇ ਜਨ ਪਾਈ, ਸਤਿਗੁਰ ਸੇਵ ਰਹੋ ਸ਼ਰਣਾਈ। ਤਸਕਰ ਚੋਰ ਨ ਲਾਗੈ ਤਾ ਕੋ, ਤੁਨ ਉਪਜੈ ਸ਼ਬਦ ਜਗਾਇਆ। ਤੂੰ ਏਕੰਕਾਰ ਨਿਰਾਲਮ ਰਾਜਾ, ਤੂੰ ਆਪ ਸਵਾਰੈ ਜਨ ਕੇ ਕਾਜਾ। ਅਮਰ ਅਡੋਲ ਅਪਾਰ ਅਮੋਲਕ, ਹਰ ਅਸਥਿਰ ਥਾਨ ਸੁਹਾਇਆ। ਦੇਹੀ ਨਗਰੀ ਊਤਮ ਥਾਨਾ, ਪੰਚ ਲੋਕ ਵਸੈ ਪਰਧਾਨਾ। ਊਪਰ ਏਕੰਕਾਰ ਨਿਰਾਲਮ, ਸੁਨ ਸਮਾਧ ਲਗਾਇਆ। ਦੇਹੀ ਨਗਰੀ ਨੌ ਦਰਵਾਜ਼ੇ, ਸਿਰ ਸਿਰ ਕਰਣੇ ਹਾਰੈ ਸਾਜੇ। ਦਸਵੇਂ ਪੁਰਖ ਅਤੀਤ ਨਿਰਾਲਾ, ਆਪੇ ਅਲਖ ਲਖਾਇਆ। ਪੁਰਖ ਅਲੇਖ ਸੱਚੇ ਦੀਵਾਨਾ, ਹੁਕਮ ਚਲਾਏ ਸਚ ਨੀਸ਼ਾਨਾ। ਨਾਨਕ ਖੋਜ ਲਓ ਘਰ ਆਪਣਾ, ਹਰ ਆਤਮ ਰਾਮ ਨਾਮ ਪਾਇਆ। ਸਰਬ ਨਿਰੰਜਨ ਪੁਰਖ ਸੁਜਾਨਾ, ਅਦਲ ਕਰੇ ਗੁਰ ਗਿਆਨ ਸਮਾਨਾ। ਕਾਮ ਕ੍ਰੋਧ ਲੈ ਗਰਦਨ ਮਾਰੇ, ਹਉਮੈ ਲੋਭ ਚੁਕਾਇਆ। ਸੱਚੈ ਥਾਨ ਵਸੈ ਨਿਰੰਕਾਰਾ, ਆਪ ਪਛਾਣੈ ਸ਼ਬਦ ਵਿਚਾਰਾ। ਸੱਚੈ ਮਹਿਲ ਨਿਵਾਸ ਨਿਰੰਤਰ, ਆਵਣ ਜਾਣ ਚੁਕਾਇਆ। ਨਾ ਮਨ ਚੱਲੈ ਨਾ ਪੌਣ ਉਡਾਵੈ, ਜੋਗੀ ਸ਼ਬਦ ਅਨਾਹਦ ਵਾਵੈ। ਪੰਚ ਸ਼ਬਦ ਝਣਕਾਰ ਨਿਰਾਲਮ, ਤਬ ਆਪੇ ਵਾਏ ਸੁਣਾਇਆ। ਭਉ ਬੈਰਾਗਾ ਸਹਿਜ ਸੁਮਾਤਾ, ਹਉਮੈ ਤਿਆਗੀ ਅਨਹਦ ਰਾਤਾ। ਅੰਜਨ ਸਾਰ ਨਿਰੰਜਨ ਜਾਣੈ, ਸਰਬ ਨਿਰੰਜਨ ਰਾਇਆ। ਦੁਖ ਭੈ ਭੰਜਨ ਭਵ ਅਬਿਨਾਸ਼ੀ, ਰੋਗ ਕਟੇ ਕਾਟੀ ਜਮ ਫਾਸੀ। ਨਾਨਕ ਹਰ ਪ੍ਰਭ ਸੋ ਭਉ ਭੰਜਨ, ਗੁਰ ਮਿਲਿਆ ਹਰ ਪ੍ਰਭ ਪਾਇਆ। ਕਾਲੈ ਕਵਲ ਨਿਰੰਜਨ ਜਾਣੈ, ਬੂਝੈ ਕਰਮ ਸੋ ਸ਼ਬਦ ਪਛਾਣੈ। ਆਪੇ ਜਾਣੈ ਆਪ ਪਛਾਣੈ, ਸਭ ਤਿਸ ਕਾ ਚੋਜ ਸੁਭਾਇਆ।
ਆਪੇ ਸ਼ਾਹ ਆਪੇ ਵਣਜਾਰਾ, ਆਪੇ ਪਰਖੇ ਪਰਖਣ ਹਾਰਾ। ਆਪੇ ਕਸ ਕਸਵੱਟੀ ਲਾਏ, ਆਪੇ ਕੀਮਤ ਪਾਇਆ। ਆਪ ਦਇਆਲ ਦਇਆ ਪ੍ਰਭ ਥਾਰੀ, ਘਟ ਘਟ ਰਵ ਰਹਿਆ ਬਨਵਾਰੀ। ਪੁਰਖ ਅਤੀਤ ਵਸੈ ਨੇ ਕੇਵਲ, ਗੁਰ ਪੁਰਖੈ ਪੁਰਖ ਮਿਲਾਇਆ। ਪ੍ਰਭ ਦਾਨਾ ਬੀਨਾ ਗਰਭ ਗਵਾਏ, ਦੂਜਾ ਮੇਟੈ ਏਕ ਦਿਖਾਏ। ਆਸਾ ਮਾਹੇ ਨਿਰਾਲਮ ਜੋਨੀ, ਅਕੁਲ ਨਿਰੰਜਨ ਗਾਇਆ। ਹਉਮੈ ਮੇਟ ਸ਼ਬਦ ਸੁਖ ਹੋਈ, ਆਪ ਵਿਚਾਰੇ ਗਿਆਨੀ ਸੋਈ। ਨਾਨਕ ਹਰ ਜਸ ਹਰ ਗੁਣ ਲਾਹਾ, ਸਤ ਸੰਗਤ ਸਚ ਫਲ ਪਾਇਆ। ਮਾਰੂ ਮਹਿਲਾ ਪਹਿਲਾ। ਸੱਚ ਕਹੋ ਸੱਚੈ ਘਰ ਰਹਿਣਾ, ਜੀਵਤ ਮਰੋ ਭਵਜਲ ਜਗ ਤਰਣਾ। ਗੁਰ ਬੋਹਿਤ ਗੁਰ ਬੇੜੀ ਤੁਲ੍ਹਾ, ਮਨ ਹਰ ਜਪ ਪਾਰ ਲੰਘਾਇਆ। ਹਉਮੈ ਮਮਤਾ ਲੋਭ ਬਿਨਾਸਨ, ਨੌ ਦਰ ਮੁਕਤੇ ਦਸਵੈਂ ਆਸਨ। ਊਪਰ ਪਰੈ ਪਰੈ ਅਪਰੰਪਰ, ਜਿਨ ਆਪੇ ਆਪ ਉਪਾਇਆ। ਗੁਰਮਤਿ ਲੇਵੋ ਹਰ ਲਿਵ ਤਰੀਐ, ਅਕਲ ਗਾਏ ਜਮ ਤੇ ਕਿਆ ਡਰੀਐ। ਜਤ ਜਤ ਦੇਖੋ ਤਤ ਤਤ ਤੁਮ ਹੀ, ਅਵਰ ਨ ਦੁਤੀਆ ਗਾਇਆ। ਸਚ ਹਰ ਨਾਮ ਸੱਚ ਹੈ ਸ਼ਰਣ, ਸੱਚ ਗੁਰ ਸ਼ਬਦ ਜਿਤੈ ਲਗ ਤਰਣਾ। ਅਕਥ ਕਥਾ ਦੇਖੈ ਅਪਰੰਪਰ, ਥੁਨ ਗਰਭ ਨ ਜੋਨੀ ਜਾਇਆ। ਸਚ ਬਿਨ ਸਤ ਸੰਤੋਖ ਨ ਪਾਵੈ, ਬਿਨ ਗੁਰ ਮੁਕਤ ਨ ਆਵੈ ਜਾਵੈ। ਮੂਲ ਮੰਤਰ ਹਰ ਨਾਮ ਰਸਾਇਣ, ਕਹੋ ਨਾਨਕ ਪੂਰਾ ਪਾਇਆ। ਸਚ ਬਿਨ ਭਵਜਲ ਜਾਏ ਨ ਤਰਿਆ, ਇਹ ਸਮੁੰਦ ਅਥਾਹ ਮਹਾ ਬਿਖ ਭਰਿਆ। ਰਹੈ ਅਤੀਤ ਗੁਰਮਤਿ ਲੈ ਊਪਰ, ਹਰ ਨਿਰਭਉ ਕੈ ਘਰ ਪਾਇਆ। ਝੂਠੀ ਜਗ ਹਿਤ ਕੀ ਚਤੁਰਾਈ, ਬਿਲਮ ਨ ਲਾਗੈ ਆਵੈ ਜਾਈ। ਨਾਮ ਵਿਸਾਰ ਚੱਲੈ ਅਭਿਮਾਨੀ, ਉਪਜੈ ਬਿਨਸ ਖਪਾਇਆ। ਉਪਜੈ ਬਿਨਸੈ ਬੰਧਨ ਬੰਧੇ, ਹਉਮੈ ਮਾਇਆ ਕੇ ਗਲ ਫੰਧੇ। ਜਿਸ ਰਾਮ ਨਾਮ ਨਾਹੀ ਮਤ ਗੁਰਮਤਿ, ਸੋ ਜਮਪੁਰ ਬੰਧ ਚਲਾਇਆ। ਗੁਰ ਬਿਨ ਮੋਖ ਮੁਕਤ ਕਿਉ ਪਾਈਐ, ਬਿਨ ਗੁਰ ਰਾਮ ਨਾਮ ਕਿਉ ਧਿਆਈਐ। ਗੁਰਮਤਿ ਲੇਹ ਤਰੋ ਭਵ ਦੁੱਤਰ, ਮੁਕਤ ਭੈ ਸੁਖ ਪਾਇਆ।
ਗੁਰਮਤਿ ਕ੍ਰਿਸ਼ਨ ਗੋਵਰਧਨ ਧਾਰੇ, ਗੁਰਮਤਿ ਸਾਇਰ ਪਾਹਣ ਤਾਰੇ। ਗੁਰਮਤਿ ਲੇਹੁ ਪਰਮ ਪਦ ਪਾਈਐ, ਨਾਨਕ ਗੁਰ ਭਰਮ ਚੁਕਾਇਆ। ਗੁਰਮਤਿ ਲੇਹੁ ਤਰੋ ਸਚ ਤਾਰੀ, ਆਤਮ ਚੀਨੋ ਹਿਰਦੈ ਮੁਰਾਰੀ। ਜਮ ਕੇ ਫਾਹੇ ਕਾਟੈ ਹਰ ਜਪ, ਅਕੁਲ ਨਿਰੰਜਨ ਪਾਇਆ। ਗੁਰਮਤਿ ਪੰਚ ਸਖੇ ਗੁਰ ਪਾਈ, ਗੁਰਮਤਿ ਅਗਨ ਨਿਵਾਰ ਸਮਾਈ। ਮਨ ਮੁਖ ਨਾਮ ਜਪੋ ਜਗ ਜੀਵਨ, ਰਿਦ ਅੰਤਰ ਅਲਖ ਲਖਾਇਆ। ਗੁਰਮੁਖ ਬੂਝੈ ਸ਼ਬਦ ਪਤੀਜੈ, ਉਸਤਤ ਨਿੰਦਾ ਕਿਸ ਕੀ ਕੀਜੈ। ਚੀਨੋ ਆਪ ਜਪੋ ਜਗਦੀਸ਼ਰ, ਹਰ ਜਗਨਾਥ ਮਨ ਭਾਇਆ। ਜੋ ਬ੍ਰਹਮੰਡ ਖੰਡ ਸੋ ਜਾਣੋ, ਗੁਰਮੁਖ ਬੂਝੋ ਸ਼ਬਦ ਪਛਾਣੋ। ਘਟ ਘਟ ਭੋਗੇ ਭੋਗਣ ਹਾਰਾ, ਰਹੈ ਅਤੀਤ ਸੁਬਾਇਆ। ਗੁਰਮਤਿ ਬੋਲੋ ਹਰ ਜਸ ਸੂਚਾ, ਗੁਰਮਤਿ ਆਂਖੀ ਦੇਖੋ ਊਚਾ। ਸ਼ਰਵਣੀ ਨਾਮ ਸੁਣੈ ਹਰ ਬਾਣੀ, ਨਾਨਕ ਹਰ ਰੰਗ ਰੰਗਾਇਆ। ਮਾਰੂ ਮਹਿਲਾ ਪਹਿਲਾ। ਕਾਮ ਕ੍ਰੋਧ ਪਰ ਹਰ ਪਰ ਨਿੰਦਾ, ਲਬ ਲੋਭ ਤਜ ਹੋ ਨਿਚਿੰਦਾ। ਭ੍ਰਮ ਕਾ ਸੰਗਲ ਤੋੜ ਨਿਰਾਲਾ, ਹਰ ਅੰਤਰ ਹਰ ਰਸ ਪਾਇਆ। ਨਿਸ ਦਾਮਨ ਜਿਉ ਚਮਕ ਚੰਦਾਇਣ ਦੇਖੈ, ਐਨਸ ਜੋਤ ਨਿਰੰਤਰ ਪੇਖੈ। ਆਨੰਦ ਰੂਪ ਅਨੂਪ ਸਰੂਪਾ, ਗੁਰ ਪੂਰਾ ਦੇਖਾਇਆ। ਸਤਿਗੁਰ ਮਿਲੋ ਆਪੇ ਪ੍ਰਭ ਤਾਰੇ, ਸਸ ਘਰ ਸੂਰ ਦੀਪਕ ਗਹਿਣਾਰੇ। ਦੇਖ ਅਦਿਸ਼ਟ ਰਹੋ ਲਿਵ ਲਾਗੀ, ਸਭ ਤ੍ਰਿਭਵਨ ਬ੍ਰਹਮ ਸੁਬਾਇਆ। ਅੰਮ੍ਰਿਤ ਰਸ ਪਾਏ ਤ੍ਰਿਸ਼ਨਾ ਪਉ ਜਾਏ, ਅਨਭਉ ਪਦ ਪਾਵੈ ਆਪ ਗਵਾਏ। ਉੱਚੀ ਪਦਵੀ ਉੱਚੋ ਉੱਚਾ, ਨਿਰਮਲ ਸ਼ਬਦ ਕਮਾਇਆ। ਅਦ੍ਰਿਸ਼ਟ ਅਗੋਚਰ ਨਾਮ ਅਪਾਰ, ਅਤਰਸ ਮੀਠਾ ਨਾਮ ਪਿਆਰਾ। ਨਾਨਕ ਕੋ ਜੁਗ ਜੁਗ ਹਰ ਜਸ ਦੀਜੈ, ਹਰ ਜਪੀਐ ਅੰਤ ਨ ਪਾਇਆ। ਅੰਤਰ ਨਾਮ ਪ੍ਰਾਪਤ ਹੀਰਾ, ਹਰ ਜਪਤੇ ਮਨ ਮਨ ਤੇ ਥੀਰਾ। ਦੁਖਟ ਘਟ ਭਉ ਭੰਜਨ ਪਾਈਐ, ਬਹੁੜ ਜਨਮ ਨਾ ਜਾਇਆ। ਭਗਤ ਹੇਤ ਗੁਰ ਸ਼ਬਦ ਤਰੰਗਾ, ਹਰ ਜਸ ਨਾਮ ਪਦਾਰਥ ਮੰਗਾ। ਹਰ ਭਾਵੈ ਗੁਰ ਮੇਲ ਮਿਲਾਏ, ਹਰ ਤਾਰੇ ਜਗਤ ਸੁਬਾਇਆ।
ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਜਮ ਕੰਕਰ ਕਾਲ ਸੇਵਕ ਪਗ ਤਾਕੇ। ਊਤਮ ਸੰਗਤ ਗਤ ਮਿਤ ਊਤਮ, ਜਗ ਭੌਜਲ ਪਾਰ ਤਰਾਇਆ। ਏ ਭਵਜਲ ਜਗਤ ਸ਼ਬਦ ਗੁਰ ਤਰੀਐ, ਅੰਤਰ ਕੀ ਦੁਬਿਧਾ ਅੰਤਰ ਜਰੀਐ। ਪੰਚ ਬਾਣ ਲੈ ਜਮ ਕੋ ਮਾਰੈ, ਗਗਨੰਤਰ ਧਨਖ ਚੜਾਇਆ। ਸਾਕਤ ਨਰ ਸ਼ਬਦ ਸੁਰਤ ਕਿਉ ਪਾਈਐ, ਸ਼ਬਦ ਸੁਰਤ ਬਿਨ ਆਈਐ ਜਾਈਐ। ਨਾਨਕ ਗੁਰਮੁਖ ਮੁਕਤ ਪਰਾਇਣ, ਹਰ ਪੂਰੈ ਭਾਗ ਮਿਲਾਇਆ। ਨਿਰਭਉ ਸਤਿਗੁਰ ਹੈ ਰਖਵਾਲਾ, ਭਗਤ ਪ੍ਰਾਪਤ ਗੁਰ ਗੋਪਾਲਾ। ਧੁਨ ਆਨੰਦ ਅਨਾਹਦ ਵਾਜੈ, ਗੁਰ ਸ਼ਬਦ ਨਿਰੰਜਨ ਪਾਇਆ। ਨਿਰਭਉ ਸੋ ਸਿਰ ਨਾਹੀ ਲੇਖਾ, ਆਪ ਅਲੇਖ ਕੁਦਰਤ ਹੈ ਦੇਖਾ। ਆਪ ਅਤੀਤ ਅਜੋਨੀ ਸੰਭਉ, ਨਾਨਕ ਗੁਰਮਤਿ ਸੋ ਪਾਇਆ। ਅੰਤਰ ਕੀ ਗਤ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ। ਅੰਤਰ ਦੇਖ ਨਿਰੰਤਰ ਬੂਝੈ, ਅਨੰਤ ਨਾ ਮਨ ਡੋਲਾਇਆ। ਨਿਰਭਉ ਸੋ ਅਬ ਅੰਤਰ ਵਸਿਆ, ਅਹਨਿਸ ਨਾਮ ਨਿਰੰਜਨ ਰਸਿਆ। ਨਾਨਕ ਹਰ ਜਸ ਸੰਗਤ ਪਾਈਐ, ਹਰ ਸਹਿਜੇ ਸਹਿਜ ਮਿਲਾਇਆ। ਅੰਤਰ ਬਾਹਰ ਸੋ ਪ੍ਰਭ ਜਾਣੈ, ਰਹੈ ਅਲਿਪਤ ਚਲਤੇ ਘਰ ਆਣੈ। ਊਪਰ ਆਦ ਸਰਬ ਤੇ ਲੋਈ, ਸਚ ਨਾਨਕ ਅੰਮ੍ਰਿਤ ਰਸ ਪਾਇਆ। ਮਾਰੂ ਮਹਿਲਾ ਪਹਿਲਾ। ਕੁਦਰਤ ਕਰਨੈ ਹਾਰ ਅਪਾਰਾ, ਕੀਤੇ ਕਾ ਨਾਹੀ ਕੇ ਚਾਰਾ। ਜੀ ਉਪਾਇ ਰਿਜ਼ਕ ਦੇ ਆਪੇ, ਸਿਰ ਸਿਰ ਹੁਕਮ ਚਲਾਇਆ। ਹੁਕਮ ਚਲਾਏ ਰਹਿਆ ਭਰਪੂਰੇ, ਕਿਸ ਨੇੜੇ ਕਿਸ ਆਖਾਂ ਦੂਰੇ। ਗੁਪਤ ਪ੍ਰਗਟ ਹਰ ਘਟ ਘਟ ਦੇਖੋ, ਵਰਤੈ ਤਾਕ ਸੁਬਾਇਆ। ਜਿਸ ਕੋ ਮੇਲੇ ਸੁਰਤ ਸਮਾਏ, ਗੁਰ ਸ਼ਬਦੀ ਹਰ ਨਾਮ ਧਿਆਏ। ਆਨੰਦ ਰੂਪ ਅਨੂਪ ਅਗੋਚਰ, ਗੁਰ ਮਿਲੈ ਭਰਮ ਜਾਇਆ। ਮਨ ਤਨ ਧਨ ਤੇ ਨਾਮ ਪਿਆਰਾ, ਅੰਤ ਸਖਾਈ ਚੱਲਣ ਵਾਰਾ। ਮੋਹ ਪਸਾਰ ਨਹੀਂ ਸੰਗ ਬੇਲੀ, ਬਿਨ ਹਰ ਗੁਰ ਕਿਨ ਸੁਖ ਪਾਇਆ। ਜਿਸ ਕੋ ਨਦਰ ਕਰੇ ਗੁਰ ਪੂਰਾ, ਸ਼ਬਦ ਮਿਲਾਏ ਗੁਰਮਤਿ ਸੂਰਾ। ਨਾਨਕ ਗੁਰ ਕੇ ਚਰਨ ਸਰੇਵੋ, ਜਿਨ ਭੂਲਾ ਮਾਰਗ ਪਾਇਆ। ਸੰਤ ਜਨਾ ਹਰ ਧਨ ਜਸ ਪਿਆਰਾ, ਗੁਰਮਤਿ ਪਾਇਆ ਨਾਮ ਤੁਮਾਰਾ।
ਜਾਚਿਕ ਸੇਵ ਕਰੇ ਦਰ ਹਰ ਕੈ, ਹਰ ਦਰਗਾਹ ਜਸ ਗਾਇਆ। ਸਤਿਗੁਰ ਮਿਲੈ ਤਾਂ ਮਹਿਲ ਬੁਲਾਏ, ਸਾਚੀ ਦਰਗਾਹ ਗਤ ਪਤ ਪਾਏ। ਸਾਕਤ ਠੌਰ ਨਾਹੀ ਹਰ ਮੰਦਰ, ਜਨਮ ਮਰੈ ਦੁਖ ਪਾਇਆ। ਸੇਵੋ ਸਤਿਗੁਰ ਸਮੁੰਦ ਅਥਾਹ, ਪਾਵੋ ਨਾਮ ਰਤਨ ਧਨ ਲਾਹ। ਵਿਖਿਆ ਮਲ ਜਾਏ ਅੰਮ੍ਰਿਤ ਸਰ ਨਾਵੋ, ਗੁਰ ਸਰ ਸੰਤੋਖ ਪਾਇਆ। ਸਤਿਗੁਰ ਸੇਵੋ ਸ਼ੰਕ ਨ ਕੀਜੈ, ਆਸਾ ਮਾਹਿ ਨਿਰਾਸ ਰਹੀਜੈ। ਸੰਸਾ ਦੁਖ ਵਿਨਾਸ਼ਨ ਸੇਵੋ, ਫਿਰ ਬਹੁੜ ਰੋਗ ਨ ਲਾਇਆ। ਸਾਚੇ ਭਾਵੈ ਤਿਸ ਵਡਿਆਏ, ਕੌਣ ਸੋ ਦੂਜਾ ਤਿਸ ਸਮਝਾਏ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਭਾਇਆ। ਵਾਚੈ ਪੁਸਤਕ ਵੇਦ ਪੁਰਾਨਾ, ਇਕ ਬਹਿ ਸੁਨੈ ਸੁਨਾਵੈ ਕਾਨਾ। ਅਜਗਰ ਕਪਟ ਕਹੋ ਕਿਉ ਖੁੱਲੈ, ਬਿਨ ਸਤਿਗੁਰ ਤਤ ਨ ਪਾਇਆ। ਕਰਹਿ ਵਿਭੂਤ ਲਗਾਵੈ ਭਸਮੈ, ਅੰਤਰ ਕ੍ਰੋਧ ਚੰਡਾਲ ਸੋ ਹਉਮੈ। ਪਾਖੰਡ ਕੀਨੇ ਜੋਗ ਨ ਪਾਈਐ, ਬਿਨ ਸਤਿਗੁਰ ਅਲਖ ਨ ਪਾਇਆ। ਤੀਰਥ ਵਰਤ ਨੇਮ ਕਰੈ ਉਦਿਆਨਾ, ਜਤ ਸਤ ਸੰਯਮ ਕਥੈ ਗਿਆਨਾ। ਰਾਮ ਨਾਮ ਬਿਨ ਕਿਉ ਸੁਖ ਪਾਈਐ, ਬਿਨ ਸਤਿਗੁਰ ਭਰਮ ਨਾ ਜਾਇਆ। ਨਿਉਲੀ ਕਰਮ ਭੁਯੰਗਮ ਪਾਠੀ, ਰੇਚਕ ਕੁੰਭਕ ਪੂਰਕ ਮਨ ਹਾਠੀ। ਪਾਖੰਡ ਧਰਮ ਪ੍ਰੀਤ ਨਹੀਂ ਹਰ ਸੋ, ਗੁਰ ਸ਼ਬਦ ਮਹਾਰਸ ਪਾਇਆ। ਕੁਦਰਤ ਦੇਖ ਰਹੇ ਮਨ ਮਾਨਿਆ, ਗੁਰ ਸ਼ਬਦੀ ਸਭ ਬ੍ਰਹਮ ਪਛਾਨਿਆ। ਨਾਨਕ ਆਤਮ ਰਾਮ ਸੁਭਾਇਆ, ਗੁਰ ਸਤਿਗੁਰ ਅਲਖ ਲਖਾਇਆ।